ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੌਸਮ ਬਹੁਤ ਵਧੀਆ, ਬੱਦਲ ਵੇਖੋ ਬਣੇ ਆਏ ਆ, ਪੂਰੇ ਭਾਰੇ ਬੱਦਲ, ਕਾਲੀਆਂ ਘਟਾਂ ਕਹਿੰਦੇ ਹੁੰਦੇ ਆ, ਕਾਲੀਆਂ ਘਟਾਂ ਆ ਗਈਆਂ ਘਟਾਂ। ਮੌਸਮ ਠੰਡਾ, ਅੱਜ ਮੀਂਹ ਆਊਗਾ ਪੱਕਾ। ਤੇ ਮੀਂਹ ਆ ਗਿਆ ਤਾਂ ਨਜ਼ਾਰੇ ਆ, ਪਕੌੜੇ ਪਕੌੜੇ ਬਣਾਵਾਂਗੇ, ਖਾਵਾਂਗੇ। ਠੰਡਾ ਠੰਡਾ ਮੌਸਮ ਆ। ਇੱਧਰ ਵੇਖੋ ਚਾਰ ਚੁਫੇਰੇ ਬਹੁਤ ਵਧੀਆ ਮੌਸਮ ਆ ਤੇ ਬੜਾ ਵਧੀਆ ਨਜ਼ਾਰਾ, ਠੰਡਾ ਠੰਡਾ ਮੌਸਮ ਆ ਤੇ ਮੀਂਹ ਆਊਗਾ ਅੱਜ ਪੱਕਾ ਹੀ। ਆ ਚਾਰ ਚੁਫੇਰੇ ਬਹੁਤ ਵਧੀਆ ਵੈਦਰ ਅੱਜ। ਲਓ ਜੀ, ਮੀਂਹ ਗਿਆ ਆ ਤੇ ਘੱਟ ਪੈ ਰਿਹਾ, ਥੋੜ੍ਹਾ ਥੋੜ੍ਹਾ ਆ ਗਿਆ ਕੇਰਾਂ। ਉਹ ਸੜਕ ਵੇਖੋ, ਚੱਲੀ ਜਾਂਦਾ ਪਾਣੀ। ਲਓ ਜੀ, ਮੀਂਹ ਪੂਰਾ ਲੈ ਪਿਆ ਜ਼ਬਰਦਸਤ, ਬਹੁਤ ਮੀਂਹ ਆ। ਮੌਸਮ ਵੇਖੋ ਕਿੱਡਾ ਵਧੀਆ ਠੰਡਾ ਠੰਡਾ ਹੋ ਗਿਆ, ਹਵਾ ਠੰਡੀ ਠੰਡੀ ਚੱਲ ਰਹੀ ਆ। ਤੇ ਅੱਜ ਕਹਿੰਦੇ ਆ ਬੇਬੇ ਨੂੰ ਕੁਛ ਬਣਾਵੇ ਖਾਣ ਪੀਣ ਨੂੰ, ਨਮਕੀਨ ਗਰਮੋ ਗਰਮ। ਆਹੀ ਨਜ਼ਾਰੇ ਆ ਪੰਜਾਬ 'ਚ। ਮੀਂਹ ਪਿਆ, ਠੰਡ ਹੋਈ, ਪਕੌੜੇ ਬਣਾ ਲਏ, ਕਿਤੇ ਕੁਛ ਬਣਾ ਲਿਆ ਹੈ। ਬੜਾ ਨਜ਼ਾਰਾ ਆਉਂਦਾ ਠੰਡੇ ਮੌਸਮ 'ਚ। ਲਓ ਜੀ, ਆਪਾਂ ਸ਼ਾਮ ਵੇਲੇ ਹੁਣ ਪੱਠੇ ਲੈਣ ਆਏ ਹੋਏ ਆ ਖੇਤ। ਮੀਂਹ ਬਹੁਤ ਪਿਆ, ਕਾਫੀ ਪੈ ਗਿਆ ਮੀਂਹ। ਤੇ ਆਹ ਆਪਣਾ ਮੱਕ ਆ, ਮੱਕ ਨੂੰ ਛੱਲੀਆਂ ਲੱਗਣ ਲੱਗ ਗਈਆਂ। ਵਿੱਚ ਵਿੱਚ ਦੋ ਦੋ ਲੱਗੀਆਂ, ਵਿੱਚ ਵਿੱਚ ਇੱਕ ਇੱਕ ਲੱਗੀ ਆ। ਛੱਲੀਆਂ ਲੱਗਣ ਲੱਗ ਗਈਆਂ ਮੱਕ ਨੂੰ। ਤੇ ਆਪਾਂ ਜਿੰਦੂ ਨੂੰ ਲਿਆਇਆ ਸੀਗੇ ਪੱਠੇ ਵਢਾਉਣ ਲਈ, ਜਿੰਦੂ ਪੱਠੇ ਵੱਢ ਰਿਹਾ। ਮੈਂ ਜਿੰਦੂ ਪੱਠੇ ਵਢਾ ਲਾ, ਲੜੀ ਜਾਂਦਾ ਸੀ ਘਰੇ। ਮੈਂ ਕਿਹਾ ਚੱਲ ਤੈਨੂੰ ਲੈ ਕੇ ਚੱਲਾਂ, ਮੈਂ ਕਰਦਾ ਲੋਟ, ਪੱਠੇ ਵੱਢ ਕੇ ਲਿਆਈਏ। ਤੇ ਇੱਧਰ ਵੇਖੋ ਮੋਟਰ ਚੱਲ ਰਹੀ ਹੈ ਇੱਧਰ, ਇੱਧਰਲੀ ਸਾਈਡ ਆਪਣਾ ਮੱਕ ਵੇਖੋ, ਬਹੁਤ ਵਧੀਆ ਮੱਕ ਆ। ਤੇ ਇੱਧਰ ਮੋਟਰ ਵੇਖੋ, ਆਹ ਮੋਗਾ, ਬੜਾ ਵਧੀਆ ਇੱਧਰ ਵਿਊ ਆ। ਤੇ ਇੱਕ ਉਹ ਮੋਟਰ ਚੱਲਦੀ ਹੈ, ਵੇਖੋ ਵਿਚਾਰੀ ਥੋੜ੍ਹਾ ਥੋੜ੍ਹਾ ਪਾਣੀ ਕੱਢ ਰਹੀ ਆ। ਤੇ ਆਹ ਮੱਕ ਵੇਖੋ, ਆਪਣੇ ਮੱਕ ਵਧੀਆ ਕਿ ਛੱਲੀਆਂ ਛੁੱਲੀਆਂ ਚੰਗੀਆਂ ਲੱਗਣਗੀਆਂ, ਵਧੀਆ ਲੱਗਣਗੀਆਂ। ਤੇ ਵਧੀਆ ਮੱਕ ਵਿੱਚ ਥੋੜ੍ਹਾ ਜਿਹਾ ਗੰਦ ਹੋ ਗਿਆ, ਸਪਰੇਅ ਨਹੀਂ ਮਾਰੀ ਐਤਕੀਂ ਥੋੜ੍ਹਾ ਜਿਹਾ, ਤਾਂ ਕਰਕੇ ਘਾਹ ਜਿਹਾ ਬਾਹਲਾ ਹੋ ਗਿਆ। ਤੇ ਊਂ ਮੱਕ ਸੋਹਣਾ ਖੜ੍ਹਾ, ਵਧੀਆ ਖੜ੍ਹਾ, ਟਾਂਡੇ ਟੂੰਡੇ ਵਧੀਆ। ਐਤਕੀਂ ਨਵੀਂ ਵਰਾਇਟੀ ਬੀਜੀ ਸੀ, ਅੱਗੇ 30 33 ਬੀਜਦੇ ਹੁੰਦੇ ਸੀਗੇ, ਐਤਕੀਂ ਹੋਰ ਬੀਜੀ ਆ।
ਜਿੰਦੂ ਕਹਿੰਦਾ ਸੀ ਬੱਸ ਕਰੀਏ, ਬੱਸ ਕਰੀਏ। ਮੈਂ ਬੱਸ ਨਾ ਕਰੀਏ, ਵੱਢ ਲੈ ਭਰਾਵਾ ਚੱਜ ਨਾਲ ਪੱਠੇ। ਥੋੜ੍ਹੇ ਵੱਢ ਕੇ ਕਹਿੰਦਾ ਬੱਸ ਕਰ ਭਰਾਵਾ, ਚੱਲੀਏ। ਮੈਂ ਚੱਲ ਕਿੱਧਰ ਜਾਣਾ, ਜਾਣਾ ਜੂਣਾ ਕਿਤੇ ਨਹੀਂ। ਮੈਂ ਪੱਠੇ ਵੱਢ ਸਿੱਧਾ ਹੋ ਕੇ। ਵਿਚਾਰਾ ਆ ਗਿਆ, ਚੱਲ ਇੰਨੇ ਨਾਲ ਵੱਢ ਤੇ ਪੱਠੇ ਤੇ ਹੁਣ ਆਪਾਂ ਲੱਦ ਲੁੱਦ ਕੇ ਲੱਦ ਲਏ ਆ ਤੇ ਲੱਦ ਕੇ ਫਿਰ ਆਪਾਂ ਚੱਲਾਂਗੇ ਘਰੇ। ਲੈ ਜੀ, ਪੱਠੇ ਪੁੱਠੇ ਲੱਦ ਲਏ ਤੇ ਲਏ ਬੰਨ੍ਹ ਤੇ ਆਪਾਂ ਚੱਲਦੇ ਹਾਂ ਘਰੇ। ਤੇ ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ 'ਚ।